ਪਹਿਲਾਂ ਆਪਾਂ ਸਮਝਣਾ ਹੈ ਸੰਗਰਾਂਦ ਨੂੰ। ਸੰਗਰਾਂਦ ਦਾ ਮਤਲਬ ਵੀ ਮਹੀਨਾ ਸਮਾਪਤ ਹੋਣਾ। ਮਹੀਨੇ ਸਮਾਪਤ ਹੋਣ ਤੋਂ ਉਪਰੰਤ ਇਹ ਮਤਲਬ ਹੈ ਕਿ ਸੂਰਜ ਜਿਹੜਾ ਹੈ ਆਪਣੇ ਮੌਸਮ ਦੀ ਤਬਦੀਲੀ ਕਰਦਾ ਹੈ। ਮੌਸਮ ਦੀ ਤਬਦੀਲੀ ਕਾਰਨ ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਬਰਸਾਤੀ ਮੌਸਮ ਆਉਂਦਾ ਹੈ। ਇਸ ਤਰ੍ਹਾਂ ਦੇ ਮੌਸਮ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ, ਚੇਂਜ ਹੁੰਦਾ ਹੈ, ਤਬਦੀਲੀ ਆਈ ਹੈ, ਸੰਕਰਮਣ ਹੋਇਆ ਹੈ ਤੇ ਉਸ ਨੂੰ ਆਪਾਂ ਕਹਿ ਦਿੰਦੇ ਹਾਂ ਸੰਗਰਾਂਦ, ਮਹੀਨਾ ਸਮਾਪਤ। ਸੋ ਆਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸ ਤਰ੍ਹਾਂ ਦੱਸਦੇ ਹਨ ਕਿ ਅਸਾੜ ਦੇ ਮਹੀਨੇ ਰਾਹੀਂ ਕੀ ਉਪਦੇਸ਼ ਬਖਸ਼ਦੇ ਹਨ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿਨਾ ਪਾਸ। ਆਪਾਂ ਸਾਰੇ ਜਾਣਦੇ ਹਾਂ ਹਾੜ੍ਹ ਦਾ ਮਹੀਨਾ ਅਤਿਅੰਤ ਤਪਣ ਵਾਲਾ ਮਹੀਨਾ ਹੁੰਦਾ ਹੈ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਇਸ ਮਹੀਨੇ ਅੰਦਰ। ਤੇ ਮਹਾਰਾਜ ਦੱਸਦੇ ਹਨ ਕਿ ਅਸਾੜ ਤਪੰਦਾ ਤਿਸ ਲੱਗੈ, ਕਿ ਜਿਹੜਾ ਸੰਗਤ ਜੀ ਹਾੜ੍ਹ ਦਾ ਮਹੀਨਾ ਹੈ ਨਾ, ਇਹ ਉਹਨਾਂ ਜਨਾਂ ਨੂੰ ਤਪੰਦਾ, ਭਾਵ ਕਿ ਉਹਨਾਂ ਜਨਾਂ ਨੂੰ ਤਪਣ ਲੱਗਦੀ ਹੈ, ਉਹਨਾਂ ਜਨਾਂ ਨੂੰ ਇਸ ਮਹੀਨੇ ਦੇ ਵਿੱਚ ਗਰਮੀ ਬਹੁਤੀ ਲੱਗਦੀ ਹੈ, ਜਾਂ ਆਪਾਂ ਕਹਿ ਲਈਏ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਮੋਹ ਦੀ ਅੱਗ, ਕ੍ਰੋਧ ਦੀ ਅੱਗ, ਇਹਨਾਂ ਅੱਗਾਂ ਦੇ ਵਿੱਚ ਫਸ ਕਰਕੇ ਉਹਨਾਂ ਨੂੰ ਤਪਸ਼ ਜ਼ਿਆਦਾ ਲੱਗਦੀ ਹੈ। ਹਰ ਨਾਹੁ ਨ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਹਰੀ ਪਰਮੇਸ਼ਰ ਦਾ ਨਾਮ ਨਹੀਂ, ਜਿਨ੍ਹਾਂ ਦੇ ਕੋਲ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਬਾਣੀ ਨਹੀਂ, ਜਿਨ੍ਹਾਂ ਦੇ ਕੋਲ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਸੰਗਤ ਨਹੀਂ, ਜਿਨ੍ਹਾਂ ਦੇ ਪੱਲੇ ਦੇ ਵਿੱਚ ਉਹਦਾ ਦਿੱਤਾ ਹੋਇਆ ਨਾਮ ਨਹੀਂ, ਦਿੱਤਾ ਹੋਇਆ ਅੰਮ੍ਰਿਤ ਨਹੀਂ। ਮਹਾਰਾਜ ਕਹਿਣਾ ਕਰਦੇ ਨੇ ਸਾਰਿਆਂ ਤੋਂ ਜ਼ਿਆਦਾ ਤਪਸ਼ ਉਹਨੂੰ ਲੱਗਦਾ ਹੈ, ਉਹਨੂੰ ਤਪਸ਼ ਮਹਿਸੂਸ ਹੁੰਦੀ ਹੈ ਜਿਹਦੇ ਕੋਲ ਪਰਮੇਸ਼ਰ ਦਾ ਨਾਮ ਨਹੀਂ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਹਨ ਜਗ ਜੀਵਨ ਪੁਰਖ ਤਿਆਗ ਕੈ, ਜਿਹਨੇ ਸਾਰਾ ਸੰਸਾਰ ਬਣਾ ਦਿੱਤਾ, ਜਿਸ ਨੇ ਧਰਤੀ ਥਾਪ ਦਿੱਤੀ, ਉਸ ਅਕਾਲ ਪੁਰਖ ਜਗ ਨੂੰ ਜੀਵਨ ਦੇਣ ਵਾਲੇ ਅਕਾਲ ਪੁਰਖ ਨੂੰ ਛੱਡ ਕੇ ਮਾਨਸ ਸੰਧੀ ਆਸ, ਉਹਦੇ ਤੋਂ ਤੇ ਆਸ ਤੋੜ ਲਈ ਕਿ ਰੱਬ ਨੇ ਕਿਹੜਾ ਕੁਝ ਦੇਣਾ ਹੈ। ਆਸ ਨਹੀਂ ਨਾ ਮਨੁੱਖ ਦੀ ਕਿ ਅਕਾਲ ਪੁਰਖ ਵਾਹਿਗੁਰੂ ਨੇ ਕਿਹੜਾ ਕੁਝ ਦਿੱਤਾ ਹੈ। ਉਹ ਭਲਿਆ ਲੋਕਾ, ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ ਤੇ ਤੇਰੇ ਕੋਲ ਇੰਨਾ ਸਰੀਰ ਹੈ। ਉਹਨਾਂ ਦੇ ਵੱਲ ਵੇਖ ਕੇ ਤੁਰ ਜਿਨ੍ਹਾਂ ਦੇ ਕੋਲ ਜੀਭਾ ਨਹੀਂ, ਜਿਨ੍ਹਾਂ ਦੇ ਕੋਲ ਨੇਤਰ ਨਹੀਂ, ਜਿਨ੍ਹਾਂ ਦੇ ਕੋਲ ਕੰਨ ਹਨ ਪਰ ਸੁਣ ਨਹੀਂ ਸਕਦੇ। ਆਪਾਂ ਦੁਨੀਆ ਦੇ ਅੰਦਰ ਐਸੇ ਮਨੁੱਖ ਵੇਖੇ ਹੋਣਗੇ ਜਿਨ੍ਹਾਂ ਦੇ ਕੋਲ ਅੱਖਾਂ ਹਨ ਪਰ ਅੱਖਾਂ ਦੀ ਜੋਤ ਨਹੀਂ।
ਜਿਨ੍ਹਾਂ ਦੇ ਕੋਲ ਜ਼ਬਾਨ ਹੈ ਪਰ ਜ਼ਬਾਨ ਦੇ ਵਿੱਚ ਆਵਾਜ਼ ਨਹੀਂ, ਜਿਨ੍ਹਾਂ ਦੇ ਕੋਲ ਕੰਨ ਹਨ ਕੰਨਾਂ ਦੇ ਵਿੱਚ ਸੁਣਨ ਵਾਲੀ ਸ਼ਕਤੀ ਨਹੀਂ, ਐਸੇ ਮਨੁੱਖ ਵੀ ਹਨ ਸੰਗਤ ਜੀ। ਜਿਨ੍ਹਾਂ ਦੇ ਕੋਲ ਪੈਰ ਨਹੀਂ, ਜਿਨ੍ਹਾਂ ਦੇ ਕੋਲ ਹੱਥ ਨਹੀਂ, ਮਹਾਰਾਜ ਕਹਿੰਦੇ ਐਸੇ ਮਨੁੱਖ ਵੀ ਨੇ। ਤੇ ਗੁਰਮੁਖਾ, ਤੈਨੂੰ ਤੇ ਪਰਮਾਤਮਾ ਨੇ ਸਹੀ ਸਲਾਮਤ ਬਣਾਇਆ ਹੈ, ਤੈਨੂੰ ਤੇ ਅਕਾਲ ਪੁਰਖ ਵਾਹਿਗੁਰੂ ਨੇ ਸੰਪੂਰਨ ਸਰਵ ਗੁਣ ਸੰਪੰਨ ਬਣਾਇਆ ਹੈ, ਫਿਰ ਤੂੰ ਉਹਦੇ ਖਾਤਰ ਉਹਦੇ ਉਹਨੂੰ ਕੀ ਗਿਲਾ ਦਿੰਦਾ ਹੈ? ਤੇਰਾ ਉਸ ਅਕਾਲ ਪੁਰਖ ਦੇ ਨਾਲ ਕੀ ਸ਼ਿਕਵਾ? ਤੇਰਾ ਉਸ ਅਕਾਲ ਪੁਰਖ ਦੇ ਨਾਲ। ਹਾਂ, ਇਹ ਹੋ ਸਕਦਾ ਹੈ ਸੰਸਾਰਿਕ ਤੌਰ ਤੇ ਕਿਸੇ ਨੂੰ ਗਰੀਬੀ ਦਿੱਤੀ ਹੋਵੇ ਤੇ ਕਿਸੇ ਨੂੰ ਅਮੀਰੀ ਦਿੱਤੀ ਹੋਵੇ, ਇਹ ਜ਼ਰੂਰ ਹੋ ਸਕਦਾ ਹੈ। ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ ਹੋਇਆ ਸਾਰਾ ਕੁਝ ਹੈ। ਜਿਹੜਾ ਉਹਦੇ ਭਾਣੇ ਦੇ ਵਿੱਚ ਰਹਿ ਕੇ ਉਹਦਾ ਸ਼ੁਕਰ ਕਰਦਾ ਨਾ ਸੰਗਤ ਜੀ, ਉਹਦੇ ਵਰਗਾ ਮਿੱਠਾ ਗੁਰਮੁਖ ਪਿਆਰਾ ਕੋਈ ਨਹੀਂ। ਤੇ ਜਿਹਨੇ ਹਰ ਵਕਤ ਉਸਨੂੰ ਕੋਸੀ ਜਾਣਾ ਹੈ, ਪਰਮਾਤਮਾ ਤੂੰ ਮੈਨੂੰ ਕੀ ਦਿੱਤਾ ਹੈ, ਪਰਮਾਤਮਾ ਤੂੰ ਮੇਰਾ ਆਹ ਕੰਮ ਵਿਗਾੜ ਦਿੱਤਾ। ਉਹ ਭਾਈ, ਪਵਾੜੇ ਤੇ ਤੇਰੇ ਆਪਣੇ ਪਾਏ ਜੀਵਨ ਦੇ ਹਨ। ਪਰਮਾਤਮਾ ਨੇ ਤੈਨੂੰ ਜੀਵਨ ਦਾਨ ਦਿੱਤਾ ਹੈ, ਉਸਨੇ ਤੈਨੂੰ ਬਣਾਇਆ ਹੈ। ਅੱਗੇ ਚੱਲਣਾ ਕਿਸ ਤਰ੍ਹਾਂ ਉਹ ਤੇਰੀ ਹੈ, ਕਿਸ ਤਰ੍ਹਾਂ ਜੀਵਨ ਨੂੰ ਬਤੀਤ ਕਰਨਾ ਹੈ, ਕਿਸ ਤਰ੍ਹਾਂ ਲਾਈਫ ਦਾ ਸਟਾਈਲ ਬਣਾਉਣਾ ਹੈ, ਕਿਸ ਤਰ੍ਹਾਂ ਤੇਰਾ ਰੁਤਬਾ ਰੱਖਣਾ ਹੈ, ਕਿਸ ਤਰ੍ਹਾਂ ਤੇਰੇ ਮਹਿਫਲਾਂ ਦੇ ਵਿੱਚ ਜਾ ਕਰਕੇ ਬੈਠ ਕਰਕੇ ਕਿਹੜੇ ਤੇਰੇ ਯਾਰ ਮਿੱਤਰ ਸੱਚੇ ਹਨ, ਕਿਹੜੀਆਂ ਮਹਿਫਲਾਂ ਕਿਹੜੇ ਯਾਰ ਮਿੱਤਰ ਝੂਠੇ ਹਨ। ਝੂਠਿਆਂ ਦਾ ਸੰਗ ਕਰੋਗੇ ਤੇ ਡੁੱਬ ਜਾਵੋਗੇ। ਐਸੇ ਵੀ ਮਨੁੱਖ ਹਨ। ਇਹ ਸ਼ਬਦ ਵਰਤਣਾ ਨਹੀਂ ਚਾਹੀਦਾ, ਮਹਿਫਲ ਸ਼ਬਦ ਜਿਹੜਾ ਬਹੁਤ ਜ਼ਿਆਦਾ ਸ਼ਬਦ ਜਿਹੜਾ ਗਲਤ ਹੈ, ਮੈਂ ਇਹਦੇ ਵਾਸਤੇ ਮਾਫੀ ਵੀ ਚਾਹੁੰਦਾ ਹਾਂ। ਪਰ ਇਹ ਦੱਸਣ ਦਾ ਤਰੀਕਾ ਇਸ ਤਰ੍ਹਾਂ ਹੈ ਕਿ ਜੇਕਰ ਕਿ ਆਪਾਂ ਉਹੀ ਸੰਗਤ ਮਾੜੀ ਵਾਲੇ ਪਾਸੇ ਲੈ ਜਾਈਏ ਤੇ ਜੀਵਨ ਬਰਬਾਦ, ਤੇ ਜੇ ਉਹੀ ਸੰਗਤ ਸਾਧਾਂ ਦੀ ਕਰ ਲਈਏ, ਗੁਰੂ ਦੀ ਸੰਗਤ ਕਰ ਲਈਏ ਤੇ ਜੀਵਨ ਪਾਰ। ਇਸ ਤਰ੍ਹਾਂ ਅਕਾਲ ਪੁਰਖ ਦਾ ਕੰਮ ਸੀ ਤੈਨੂੰ ਬਣਾਉਣਾ, ਅਕਾਲ ਪੁਰਖ ਦਾ ਕੰਮ ਸੀ ਤੈਨੂੰ ਜੀਵਨ ਦੇਣਾ। ਜੀਵਨ ਜਿਉਣਾ ਤੂੰ ਆਪਣੇ ਤਰੀਕੇ ਦੇ ਨਾਲ ਹੈ ਗੁਰਮੁਖਾ। ਭਾਣਾ ਸਾਰਾ ਅਕਾਲ ਪੁਰਖ ਦਾ, ਉਸਨੇ ਕੀ ਕਰਾਉਣਾ ਹੈ, ਪਰ ਤੂੰ ਕਦੀ ਉਸ ਨੂੰ ਦੋਸ਼ ਨਹੀਂ ਦੇਣਾ ਕਿ ਪਰਮਾਤਮਾ ਤੇਰਾ ਦਿੱਤਾ ਹੋਇਆ ਮੇਰੇ ਕੋਲ ਕੁਝ ਨਹੀਂ। ਸੁਰਹੁ ਵਿਚਾਰ ਮਹਾਰਾਜ ਕਿਰਪਾ ਕਰਦੇ ਹਨ, ਉਸ ਅਕਾਲ ਪੁਰਖ ਨੂੰ ਛੱਡ ਕੇ ਤੂੰ ਇਹਨਾਂ ਜਗਤ ਜਗਤ ਜਿਹੜੇ ਮਨੁੱਖ ਹਨ, ਜਿਹੜੇ ਅਕਾਲ ਪੁਰਖ ਬਣਾਏ ਹਨ, ਉਹਨਾਂ ਦੀ ਆਸ ਕਰਦਾ ਹੈ। ਹੁਣ ਇੱਥੇ ਆਪਾਂ ਚੜ੍ਹਾਵੇ ਦੀ ਵੀ ਗੱਲ ਕਰ ਲਈਏ ਕਿ ਜਿਹੜਾ ਆਪਾਂ ਚੜ੍ਹਾਵਾ ਗੁਰੂ ਘਰ ਨੂੰ ਜਾ ਕੇ ਦਿੰਦੇ ਹਾਂ, ਬਹੁਤ ਸਹੀ ਹੈ, ਦੇਣਾ ਚਾਹੀਦਾ ਹੈ। ਪੁਰਖਾਂ ਤੋਂ ਰੀਤੀ ਚੱਲਦੀ ਆ ਰਹੀ ਹੈ।
ਪਰ ਇਹ ਨਾ ਕਦੀ ਮਨ ਦੇ ਵਿੱਚ ਆਵੇ ਕਿ ਪਰਮਾਤਮਾ ਮੈਂ ਤੈਨੂੰ ਦੇ ਰਿਹਾ ਹਾਂ। ਗੁਰੂ ਘਰ ਜਾ ਕੇ ਦਾਨ ਦੇਵੋ, ਪਦਾਰਥ ਦਾਨ ਕਰੋ, ਹਰ ਕੋਈ ਕਰਦਾ ਹੈ ਭਾਈ, ਸਵਾਰਥ ਪੂਰਾ ਹੋਣ ਦੇ ਕਾਰਨ, ਸਵਾਰਥ ਪੂਰਾ ਕਰਨ ਦੇ ਵਾਸਤੇ ਕਰਦਾ ਹੈ, ਸ਼ਰਧਾ ਦੇ ਮੁਤਾਬਿਕ ਕਰਦਾ ਹੈ। ਪਰ ਕਦੀ ਇਹ ਨਹੀਂ ਕਹਿਣਾ ਕਿ ਪਰਮਾਤਮਾ ਮੈਂ ਤੈਨੂੰ ਦੇ ਰਿਹਾ ਹਾਂ। ਇਹ ਕਹਿਣਾ ਪਰਮਾਤਮਾ ਤੇਰੀ ਹੈ ਤੇ ਤੂੰ ਮੈਨੂੰ ਦਿੱਤੀ ਸੀ, ਉਹਦੇ ਵਿੱਚੋਂ ਮੈਂ ਤੈਨੂੰ ਦੇ ਰਿਹਾ ਹਾਂ। ਉਹਦੇ ਵਿੱਚੋਂ ਪਰਮਾਤਮਾ ਜਿਹੜੀ ਤੂੰ ਮੈਨੂੰ ਦਿੱਤੀ ਹੈ, ਮੈਂ ਉਹਦੇ ਵਿੱਚੋਂ ਤੇਰਾ ਦਸਵੰਧ ਕੱਢ ਰਿਹਾ ਹਾਂ, ਅੱਗੇ ਬਰਕਤਾਂ ਪਾਵੀਂ। ਕਦੀ ਇਹ ਨਹੀਂ ਕਹਿਣਾ ਕਿ ਹਾਂ ਪਰਮਾਤਮਾ ਮੇਰਾ ਇਹ ਕੰਮ ਹੋ ਜਾਵੇ ਮੈਂ ਤੈਨੂੰ ਦਾਨ ਕਰਾਂਗਾ। ਪਰਮਾਤਮਾ ਨੂੰ ਦਾਨ ਨਹੀਂ ਕੀਤਾ ਜਾ ਸਕਦਾ। ਹੁਣ ਕੋਈ ਸ਼ੈ ਹੋਵੇ, ਮੰਨ ਲਵੋ ਤੁਹਾਡੇ ਕੋਲ ਕੀ ਬਹੁਤ ਹੀ ਸੋਹਣਾ, ਬਹੁਤਾ ਸੋਹਣਾ ਕੋਈ ਸਾਧਨ ਹੈ, ਕੋਈ ਬਾਈਕ ਹੈ, ਕੋਈ ਗੱਡੀ ਹੈ। ਕਿਸੇ ਇੱਕ ਵਿਅਕਤੀ ਨੇ ਦੂਜੇ ਤੋਂ ਗੱਡੀ ਲੈ ਲਈ ਤੇ ਦੂਜੇ ਦੀ ਗੱਡੀ ਉਸ ਨੂੰ ਦਾਨ ਕਰ ਦਿੱਤੀ, ਕਿਹਾ ਭਾਈ ਤੈਨੂੰ ਗਿਫਟ। ਉਹ ਕਹਿਣ ਲੱਗਾ ਇਹ ਤੇ ਹੈ ਹੀ ਮੇਰੀ ਸੀ, ਤੂੰ ਮੈਨੂੰ ਕੀ ਗਿਫਟ ਦੇ ਰਿਹਾ ਹੈ? ਇਸ ਤਰ੍ਹਾਂ ਇਹ ਨਹੀਂ ਕਹਿਣਾ ਕਿ ਪਰਮਾਤਮਾ ਮੈਂ ਤੈਨੂੰ ਦੇ ਰਿਹਾ ਹਾਂ। ਇਹ ਕਹਿਣਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੂੰ ਮੈਨੂੰ ਇੰਨਾ ਦਿੱਤਾ ਹੈ, ਪਰਮਾਤਮਾ ਤੇਰਾ ਦਿੱਤਾ ਮੇਰੇ ਕੋਲ ਬੜਾ ਕੁਝ ਹੈ, ਮੈਂ ਤੈਨੂੰ ਦੇ ਨਹੀਂ ਸਕਦਾ ਕੋਈ ਵੀ ਸ਼ੈ, ਮੈਂ ਤੈਨੂੰ ਅਰਪਣ ਨਹੀਂ ਕਰ ਸਕਦਾ, ਮੇਰੀ ਇੰਨੀ ਪਾਇਆ ਨਹੀਂ, ਮੇਰੀ ਇੰਨੀ ਸਮਰੱਥਾ ਨਹੀਂ ਕਿ ਮੈਂ ਤੈਨੂੰ ਕੁਝ ਦਾਨ ਕਰਾਂ, ਕਿਉਂਕਿ ਪਰਮਾਤਮਾ ਤੂੰ ਤੇ ਅਪਰੰਪਾਰ ਹੈ, ਤੂੰ ਤੇ ਕਿਸੇ ਪਾਰਾਵਾਰ ਦੇ ਵਿੱਚ ਹੀ ਨਹੀਂ ਹੁੰਦਾ ਅਕਾਲ ਪੁਰਖ, ਤੂੰ ਤੇ ਅਪਾਰ ਹੈ, ਤੂੰ ਤੇ ਅਗੰਮ ਹੈ, ਕਦੀ ਗਮਿਆ ਹੀ ਨਹੀਂ ਜਾਂਦਾ ਪਰਮਾਤਮਾ, ਤੂੰ ਤੇ ਨਿਰਜਰ ਸਰੂਪ ਹੈ, ਤੈਨੂੰ ਦਾਨ ਕਿਵੇਂ ਕੀਤਾ ਜਾ ਸਕਦਾ ਹੈ? ਹਾਂ, ਤੇਰੀ ਦਿੱਤੀ ਚੀਜ਼ ਦੇ ਵਿੱਚੋਂ ਮੇਰੀ ਸ਼ਰਧਾ ਹੈ ਕਿ ਮੈਂ ਤੈਨੂੰ, ਮੈਂ ਤੇਰੇ ਦਰ ਤੇ, ਤੇਰੀ ਸੰਗਤ ਦੇ ਵਾਸਤੇ, ਤੇਰੇ ਸੇਵਕਾਂ ਦੇ ਵਾਸਤੇ ਕੁਝ ਦਾਨ ਕਰਾਂ। ਇਸ ਤਰ੍ਹਾਂ ਅਕਾਲ ਪੁਰਖ ਅੱਗੇ ਆ ਕੇ ਇਹ ਨਹੀਂ ਕਹਿਣਾ ਕਿ ਪਰਮਾਤਮਾ ਮੇਰਾ ਫਲਾਣਾ ਕੰਮ ਕਰ ਦੇ, ਮੈਂ ਤੈਨੂੰ ਦੋ ਡੱਬੇ ਲੱਡੂਆਂ ਦੇ ਚੜਾਵਾਂਗਾ। ਪਰਮਾਤਮਾ ਨੂੰ ਕਦੇ ਇਹ ਨਹੀਂ ਕਹਿਣਾ। ਮਹਾਰਾਜ ਅੱਗੇ ਆ ਕੇ ਅਰਦਾਸ ਇਸ ਤਰ੍ਹਾਂ, ਪਰਮਾਤਮਾ ਦਾਤਾਂ ਦੇਣ ਦੇ ਵਿੱਚ ਕੋਈ ਕਮੀ ਨਹੀਂ ਰੱਖਦਾ, ਬਸ ਆਪਾਂ ਨੂੰ ਮੰਗਣ ਦਾ ਢੰਗ ਹੋਣਾ ਚਾਹੀਦਾ, ਮੰਗਣ ਦਾ ਤਰੀਕਾ ਹੋਣਾ ਚਾਹੀਦਾ, ਮੰਗਣ ਦਾ ਲਹਿਜਾ ਹੋਣਾ ਚਾਹੀਦਾ। ਅਰਦਾਸ ਕਰਨ ਦਾ ਜਿਨ੍ਹਾਂ ਨੂੰ ਲਹਿਜਾ ਹੈ ਸੰਗਤ ਜੀ, ਉਹਨਾਂ ਨੇ ਤੇ ਆਪਣੇ ਪੁੱਠੇ ਲੇਖ ਵੀ ਸਿੱਧੇ ਕਰਾ ਲਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਦੇ ਤੇ ਪੁੱਠੇ ਲੇਖ ਵੀ ਸਿੱਧੇ ਹੋ ਗਏ ਜਿਨ੍ਹਾਂ ਨੂੰ ਅਰਦਾਸ ਕਰਨ ਦਾ ਢੰਗ ਹੈ। ਅਕਾਲ ਪੁਰਖ ਅੱਗੇ ਅਰਦਾਸ ਕਰਨੀ ਹੈ, ਪਰਮਾਤਮਾ ਤੇਰਾ ਦਿੱਤਾ ਹੋਇਆ ਦਾਨ ਸੀ, ਤੂੰ ਮੇਰੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਤੇ ਮੈਨੂੰ ਇੰਨਾ ਦਿੱਤਾ ਹੈ। ਮੇਰੇ ਮਨ ਅੰਦਰ ਸ਼ਰਧਾ ਹੈ ਕਿ ਮੈਂ ਤੇਰੇ ਸੇਵਕਾਂ ਦੇ ਵਾਸਤੇ, ਤੇਰੀ ਸੰਗਤ ਦੇ ਵਾਸਤੇ ਕੁਝ ਲਿਆਵਾਂ, ਸੰਗਤ ਦੇ ਵਾਸਤੇ ਕੁਝ ਦਾਨ ਕਰਾਂ। ਇਸ ਤਰ੍ਹਾਂ ਅਰਦਾਸ ਕਰਨੀ।
ਸਰੋਹ ਵਿਚਾਰ। ਮਹਾਰਾਜ ਕਿਰਪਾ ਕਰਦੇ ਹਨ ਸਾੜ ਦੇ ਮਹੀਨੇ ਦੇ ਰਾਹੀਂ ਕਿ ਬੰਦਿਆ ਗੁਰਮੁਖਾ, ਜਿਹੜਾ ਜਗਜੀਵਨ ਪਰਮੇਸ਼ਰ ਹੈ ਉਹਨੂੰ ਛੱਡ ਕਰਕੇ ਤੂੰ ਬੰਦਿਆਂ ਦੀ ਆਸ ਤੇ ਲੱਗਾ ਹੈ ਕਿ ਮੈਨੂੰ ਫਲਾਣੇ ਤੋਂ ਆਸ ਹੈ, ਮੈਨੂੰ ਫਲਾਣੇ ਤੋਂ ਇੰਨੀ ਆਸ ਹੈ। ਤੂੰ ਆਸ ਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ। ਬੰਦਿਆਂ ਦੀ ਆਸ ਕਰਕੇ ਨਹੀਂ ਕੁਝ ਬਣਨਾ।